ਜੀ ਆਇਆਂ ਨੂੰ ਦੋਸਤੋ, ਮੈਂ ਡਾਕਟਰ ਇੰਦਰਜੀਤ ਕਮਲ, ਯਮੁਨਾ ਨਗਰ, ਹਰਿਆਣਾ ਤੋਂ ਅੱਜ ਇੱਕ ਨਵੀਂ ਹੋਮਿਓਪੈਥੀ ਦਵਾਈ ਦੀ ਜਾਣਕਾਰੀ ਲੈ ਕੇ ਤੁਹਾਡੇ ਵਾਸਤੇ ਆਇਆ ਹਾਂ, ਜਿਹੜੀ ਬਿਨਾਂ ਮਤਲਬ ਤੋਂ ਸ਼ੱਕ ਕਰਨ ਵਾਲੇ ਜੀਵਨ ਸਾਥੀ ਦਾ ਸੁਭਾਅ ਬਦਲ ਕੇ ਉਹਨੂੰ ਬਿਲਕੁਲ ਠੀਕ ਕਰ ਸਕਦੀ ਹੈ ਤੇ ਘਰ ਵਿੱਚ ਸ਼ਾਂਤੀ ਲਿਆ ਸਕਦੀ ਹੈ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਦਾ ਹਾਂ। ਕਈ ਸਾਲ ਪਹਿਲਾਂ ਇੱਕ ਬਿਜਲੀ ਬੋਰਡ ਦਾ ਅਫਸਰ ਮੇਰੇ ਕੋਲ ਆਇਆ। ਉਹ ਬਹੁਤ ਦੁਖੀ ਸੀ। ਉਹਨੇ ਆ ਕੇ ਆਪਣੀ ਕਹਾਣੀ ਦੱਸੀ ਕਿ ਉਹਦੀ ਬੀਵੀ ਬਿਨਾਂ ਮਤਲਬ ਤੋਂ ਉਹਦੇ ਉੱਤੇ ਬਹੁਤ ਜ਼ਿਆਦਾ ਸ਼ੱਕ ਕਰਦੀ ਹੈ। ਅਗਰ ਉਹ ਘਰੋਂ ਸਕੂਟਰ ਵੀ ਬਾਹਰ ਕੱਢਦਾ ਹੈ ਤੇ ਸਰਦੀਆਂ ਦੇ ਵਿੱਚ ਸਕੂਟਰ ਨੂੰ ਗਰਮ ਕਰਨ ਵਾਸਤੇ ਉਹਨੂੰ ਥੋੜੀ ਜਿਹੀ ਰੇਸ ਦਿੰਦਾ ਹੈ, ਤਾਂ ਉਹ ਭੱਜ ਕੇ ਆ ਕੇ ਉਹਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ ਕਿ ਤੂੰ ਸਾਹਮਣੇ ਘਰ ਵਾਲੀ ਔਰਤ ਨੂੰ ਇਸ਼ਾਰੇ ਕਰ ਰਿਹਾ ਹੈ। ਅਗਰ ਉਹ ਆਪਣੀ ਬੀਵੀ ਨਾਲ ਕਿਤੇ ਬਾਜ਼ਾਰ ਜਾ ਰਿਹਾ ਹੁੰਦਾ ਹੈ ਤਾਂ ਅੱਗੋਂ ਕੋਈ ਸੋਹਣੀ ਜਿਹੀ ਔਰਤ ਆਉਂਦੀ ਦਿਸੇ ਤਾਂ ਵੀ ਉਹਦੀ ਘਰ ਵਾਲੀ ਉਹਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ ਕਿ ਤੂੰ ਉਸ ਔਰਤ ਵੱਲ ਕਿਉਂ ਵੇਖ ਰਿਹਾ ਹੈ। ਬਿਨਾਂ ਮਤਲਬ ਤੇ ਉਹਦੇ ਤੇ ਸ਼ੱਕ ਕਰਦੀ ਹੈ। ਉਹਨੇ ਇਹ ਵੀ ਦੱਸਿਆ ਕਿ ਉਹ ਦਵਾਈ ਖਾਣ ਤੋਂ ਮਨਾ ਕਰ ਦਿੰਦੀ ਹੈ, ਦਵਾਈ ਨਹੀਂ ਖਾਂਦੀ, ਪਰ ਬਾਬਿਆਂ ਦੇ ਚੱਕਰ ਦੇ ਵਿੱਚ ਬਹੁਤ ਪੈਂਦੀ ਹੈ। ਉਹਨੇ ਇਹ ਵੀ ਦੱਸਿਆ ਕਿ ਉਹ ਘਰ ਵਿੱਚ ਹੀ ਸਾਰੇ ਦੇ ਸਾਹਮਣੇ, ਬੱਚਿਆਂ ਦੇ ਸਾਹਮਣੇ ਵੀ ਉਹਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੰਦੀ ਹੈ। ਜਦੋਂ ਮੈਂ ਹੋਰ ਦੋ ਚਾਰ ਸਿੰਪਟਮ ਲੈ ਕੇ ਆਪਣੇ ਲੈਪਟਾਪ ਵਿਚਲੇ ਸੌਫਟਵੇਅਰ ਦੇ ਵਿੱਚ ਜਦੋਂ ਸਿੰਪਟਮ ਦਰਜ ਕੀਤੇ, ਤਾਂ ਜਿਹੜੀ ਦਵਾਈ ਮੇਰੇ ਸਾਹਮਣੇ ਆਈ ਸੀ ਉਹ ਸੀ ਲੈਕਾਸਿਸ। ਲੈਕਾਸਿਸ ਇੱਕ ਸੱਪ ਦੇ ਜ਼ਹਿਰ ਤੋਂ ਬਣੀ ਦਵਾਈ ਹੁੰਦੀ ਹੈ। ਉਸ ਸੱਪ ਦਾ ਨਾਂ ਹੁੰਦਾ ਹੈ ਸੂਰੂ ਕੁਕੂ। ਇਹ ਪੈਰ ਦੀ ਚੀਚੀ ਤੋਂ ਲੈ ਕੇ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਕੰਮ ਆਉਣ ਵਾਲੀ ਦਵਾਈ ਹੈ। ਇਹ ਹਰ ਅੰਗ ਉੱਤੇ ਅਸਰ ਕਰਦੀ ਹੈ। ਜਦੋਂ ਉਸ ਬਿਜਲੀ ਬੋਰਡ ਦੇ ਅਫਸਰ ਨੇ ਮੈਨੂੰ ਇਹ ਗੱਲ ਦੱਸੀ ਕਿ ਉਹ ਦਵਾਈ ਵੀ ਖਾਣਾ ਪਸੰਦ ਨਹੀਂ ਕਰਦੀ ਤੇ ਨਾ ਹੀ ਕਿਸੇ ਡਾਕਟਰ ਕੋਲ ਜਾਣਾ ਪਸੰਦ ਕਰਦੀ ਹੈ, ਤਾਂ ਮੈਂ ਵੀ ਫਿਰ ਸੋਚਿਆ ਕਿ ਅੱਜ ਇਸ ਔਰਤ ਨੂੰ ਬਾਬਾ ਬਣ ਕੇ ਠੀਕ ਕਰਦੇ ਹਾਂ। ਉਹਨੇ ਇਹ ਵੀ ਦੱਸਿਆ ਕਿ ਇੱਕ ਵਾਰ ਇੱਕ ਤਾਂਤਰਿਕ ਬੁਲਾਇਆ ਤੇ ਉਹਨੇ ਇੱਕ ਗੋਹੇ ਦੀ ਟਰਾਲੀ, ਗੋਬਰ ਦੀ ਟਰਾਈ- ਟਰਾਲੀ ਭਰੀ ਹੋਈ ਮੰਗਵਾ ਕੇ ਉਹਨਾਂ ਦੇ ਘਰ 'ਚ ਜਿਹੜੇ ਪੱਥਰ ਲੱਗੇ ਹੋਏ ਸਨ ਫਰਸ਼ ਤੇ, ਉਹਦੇ ਉੱਤੇ ਇੱਕ ਬਹੁਤ ਵੱਡਾ ਸਾਰਾ ਸੱਪ ਬਣਾਇਆ ਤੇ ਨਾਲ ਉਹਨਾਂ ਨੂੰ ਕਿਹਾ ਕਿ ਸੁਰਖਾਬ ਦਾ ਪਰ ਲੈ ਕੇ ਆਓ। ਜਦੋਂ ਉਹਨੇ ਕਿਹਾ ਵੀ ਸੁਰਖਾਬ ਦਾ ਪਰ ਸਾਨੂੰ ਤਾਂ ਪਤਾ ਨਹੀਂ ਕਿੱਥੇ ਮਿਲ ਕਿੱਥੋਂ ਮਿਲਣਾ ਹੈ, ਤਾਂ ਉਸ ਬਾਬੇ ਨੇ ਉਹਨਾਂ ਕੋਲੋਂ ਇੱਕ ਮੋਟੀ ਰਕਮ ਲਈ ਤੇ ਪਤਾ ਨਹੀਂ ਕਿਹੜੇ ਪੰਛੀ ਦਾ ਪਰ ਲਿਆ ਕੇ ਉਹਨਾਂ ਦੇ ਘਰ ਦੇ ਵਿੱਚ ਕਈ ਤਰ੍ਹਾਂ ਦੇ ਜਾਦੂ ਟੂਣੇ ਕੀਤੇ, ਪਰ ਗੱਲ ਫਿਰ ਵੀ ਨਹੀਂ ਬਣੀ, ਸ਼ਾਂਤੀ ਫਿਰ ਵੀ ਨਹੀਂ ਉਸ ਘਰ ਵਿੱਚ ਹੋਈ। ਮੈਂ ਲੈਕਸਿਸ ਦੋ ਸੌ ਪਾਵਰ ਦੀ ਸ਼ੀਸ਼ੀ ਆਪਣੀ ਜੇਬ ਵਿੱਚ ਪਾਈ ਤਾਂ ਉਹਦੇ ਦੱਸੇ ਐਡਰੈਸ ਮੁਤਾਬਕ ਉਹਨਾਂ ਨੂੰ ਦਿੱਤੇ ਟਾਈਮ ਤੇ ਉਹਨਾਂ ਦੇ ਘਰ ਪਹੁੰਚ ਗਿਆ। ਉਸ ਵਿਅਕਤੀ ਨੇ ਪਹਿਲਾਂ ਹੀ, ਉਸ ਅਫਸਰ ਨੇ ਪਹਿਲਾਂ ਹੀ ਆਪਣੀ ਬੀਵੀ ਨੂੰ ਦੱਸਿਆ ਸੀ ਕਿ ਅੱਜ ਕੋਈ ਬਾਬਾ ਆਏਗਾ, ਤੇ ਮੈਨੂੰ ਉਹ ਬਾਬਾ ਸਮਝ ਕੇ ਉਹਨਾਂ ਮੇਰਾ ਸਵਾਗਤ ਕੀਤਾ। ਮੈਂ ਜਾ ਕੇ ਉਸਦੀ ਘਰ ਵਾਲੀ ਨੂੰ ਪੁੱਛਿਆ ਕਿ ਤੂੰ ਇਹੋ ਜਿਹਾ ਸ਼ੱਕ ਕਿਉਂ ਕਰਦੀ ਐ, ਇਹਨੂੰ ਗਾਲਾਂ ਕਿਉਂ ਕੱਢਦੀ ਐ? ਉਹ ਕਹਿੰਦੀ, ਮੈਂ ਜਾਣਬੁੱਝ ਕੇ ਨਹੀਂ ਕਰਦੀ, ਇਹ ਆਪਣੇ ਆਪ ਹੋ ਜਾਂਦਾ ਹੈ। ਮੈਂ ਕਈ ਵਾਰ ਜਦੋਂ ਇਹ ਦਫ਼ਤਰ ਜਾਣ ਲੱਗਦੇ ਨੇ, ਮੈਂ ਆਪਣੇ ਆਪ ਨੂੰ ਸਟੋਰ 'ਚ ਬੰਦ ਕਰ ਲੈਂਦੀ ਹਾਂ, ਪਰ ਜਦੋਂ ਇਹਨਾਂ ਦੇ ਸਕੂਟਰ ਦੀ ਆਵਾਜ਼ ਆਉਂਦੀ ਆ, ਪਤਾ ਨਹੀਂ ਕਿਹੜੇ ਵੇਲੇ ਮੈਂ ਸਟੋਰ ਦੀ ਕੁੰਡੀ ਖੋਲ ਕੇ ਭੱਜ ਕੇ ਆ ਜਾਂਦੀ ਹਾਂ ਤੇ ਬੋਲਣ ਲੱਗ ਪੈਂਦੀ ਹਾਂ, ਇਹਨਾਂ ਨੂੰ ਗਾਲਾਂ ਕੱਢਣ ਲੱਗ ਪੈਂਦੀ ਹਾਂ।
ਮੈਂ ਉਹਨਾਂ ਤੋਂ ਇੱਕ ਕਮਰਾ ਮੰਗਿਆ, ਖਾਲੀ ਕਮਰਾ ਚਾਹੀਦਾ ਹੈ, ਤੇ ਉਹਨਾਂ ਮੈਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ। ਫਿਰ ਮੈਂ ਪਾਣੀ ਦਾ ਗਲਾਸ ਮੰਗਵਾਇਆ, ਕੱਚ ਦਾ ਗਲਾਸ ਪਾਣੀ ਦਾ। ਮੈਂ ਕਿਹਾ, ਇੱਥੇ ਰੱਖ ਦਿਓ, ਮੈਂ ਇਹਦੇ ਮੰਤਰ ਪੜਾਂਗਾ ਤੇ ਇਹ ਪਾਣੀ ਜਿਹੜਾ ਸ਼ੁੱਧ ਹੋ ਜਾਏਗਾ, ਪਵਿੱਤਰ ਹੋ ਜਾਏਗਾ ਤੇ ਇਸ ਪਾਣੀ ਨੂੰ ਤੁਸੀਂ ਪੀਣਾ ਹੈ। ਉਹ ਮੰਨ ਗਈ। ਮੈਂ ਉਹਨਾਂ ਨੂੰ ਇਹ ਵੀ ਪੁੱਛ ਲਿਆ ਕਿ ਪਹਿਲਾਂ ਇਹ ਸਪਸ਼ਟ ਕਰ ਲਓ ਕਿ ਤੁਹਾਡੇ ਕਮਰੇ ਦੇ ਵਿੱਚ ਕੋਈ ਕੀਮਤੀ ਚੀਜ਼ ਤਾਂ ਨਹੀਂ ਪਈ, ਕਿਉਂਕਿ ਮੈਂ ਦੋ ਚਾਰ ਮਿੰਟ ਵਾਸਤੇ ਦਰਵਾਜ਼ਾ ਬੰਦ ਕਰਨਾ ਹੈ, ਕੱਲ੍ਹ ਨੂੰ ਮੇਰੇ ਤੇ ਬਲੇਮ ਲੱਗ ਜੇ ਕਿ ਉਹ ਕੀਮਤੀ ਚੀਜ਼ ਗਾਇਬ ਹੋ ਗਈ ਹੈ। ਤੇ ਉਹਨਾਂ ਦੱਸਿਆ ਕਿ ਇਸ ਕਮਰੇ ਵਿੱਚ ਕੋਈ ਵੀ ਇਹੋ ਜਿਹੀ ਕੀਮਤੀ ਚੀਜ਼ ਨਹੀਂ ਹੈ ਜਿਹਦਾ ਚੋਰੀ ਹੋਣ ਦਾ ਉਹਨਾਂ ਨੂੰ ਡਰ ਹੈ। ਮੈਂ ਕਮਰਾ ਬੰਦ ਕਰਕੇ ਉਸ ਗਲਾਸ ਦੇ ਵਿੱਚ ਦੋ ਤਿੰਨ ਬੂੰਦਾਂ ਉਸ ਲੈਕਸਿਸ ਦੋ ਸੌ ਦੀਆਂ ਪਾਤੀਆਂ ਤੇ ਉਹਨੂੰ ਦੁਬਾਰਾ ਢੱਕ ਕੇ ਰੱਖ ਦਿੱਤਾ। ਥੋੜੀ ਦੇਰ ਵਾਸਤੇ ਮੈਂ ਉਹਨੂੰ ਖੁੱਲ੍ਹਾ ਵੀ ਰੱਖਿਆ ਤਾਂ ਕਿ ਉਹਦੇ ਵਿੱਚੋਂ ਅਲਕੋਹਲ ਦੀ ਜਿਹੜੀ ਸਮੈਲ ਆ ਉੱਡ ਜਾਵੇ। ਮੈਂ ਉਸ ਔਰਤ ਨੂੰ ਕਿਹਾ ਕਿ ਉਹ ਸਾਹਮਣੇ ਗਲਾਸ ਪਿਆ ਜਿਹੜਾ ਤੂੰ ਰੱਖ ਕੇ ਗਈ ਸੀ ਢੱਕ ਕੇ, ਹੁਣ ਉਹਦਾ ਢੱਕਣ ਚੁੱਕ ਕੇ ਇਹਨੂੰ ਘੁੱਟ-ਘੁੱਟ ਕਰਕੇ ਪੀ ਤੇ ਤੁਹਾਡੇ ਘਰ ਦੀ ਜਿਹੜੀ ਸ਼ਾਂਤੀ ਭੰਗ ਹੋਈ ਹੈ ਉਹ ਸਾਰੀ ਦੂਰ ਹੋ ਜਾਏਗੀ। ਉਸ ਔਰਤ ਨੇ ਮੇਰੇ ਸਾਹਮਣੇ ਹੀ ਘੁੱਟ-ਘੁੱਟ ਕਰਕੇ ਪਾਣੀ ਪੀ ਲਿਆ ਤੇ ਮੈਂ ਆਪਣੀ ਮੰਜ਼ਿਲ ਤੇ ਵਾਪਸ ਆ ਗਿਆ। ਤੀਸਰੇ ਦਿਨ ਉਹ ਅਫਸਰ ਮੇਰੇ ਕੋਲ ਆਇਆ ਤਾਂ ਹੱਥ ਜੋੜ ਕੇ, ਸਮਝ ਲਓ ਕਿ ਮੇਰੇ ਪੈਰੀ ਪੈਣ ਵਾਲਾ ਹੋ ਗਿਆ ਸੀ ਕਿ ਤੁਸੀਂ ਮੇਰੀ ਜ਼ਿੰਦਗੀ ਬਚਾ ਦਿੱਤੀ ਹੈ, ਹੁਣ ਉਹ ਬਿਲਕੁਲ ਕੁਝ ਨਹੀਂ ਕਰਦੀ। ਤੇ ਮੈਨੂੰ ਬੜਾ ਉਹਨੇ ਧੰਨਵਾਦ ਕੀਤਾ ਕਿ ਉਹਦੇ ਘਰ ਦੀ ਸ਼ਾਂਤੀ ਜਿਹੜੀ ਭੰਗ ਹੋਈ ਸੀ ਉਹ ਬਿਲਕੁਲ ਵਾਪਸ ਆ ਗਈ ਹੈ, ਹੁਣ ਉਹ ਬੜੇ ਸਕੂਨ ਨਾਲ ਜ਼ਿੰਦਗੀ ਜੀ ਰਹੇ ਨੇ। ਆਓ ਇਸ ਦਵਾਈ ਦੇ ਹੋਰ ਸਿੰਪਟਮ ਜਿਹੜੇ ਆ, ਜਿਹੜੇ ਅਲਾਮਤਾਂ ਨੇ, ਜਿਹੜੇ ਲੱਛਣ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਅਗਰ ਔਰਤਾਂ ਦੀ ਬੱਚੇਦਾਨੀ ਵਿੱਚ ਜਾਂ ਖਾਸ ਕਰਕੇ ਖੱਬੀ ਓਵਰੀ ਦੇ ਵਿੱਚ ਕੋਈ ਰਸੌਲੀ, ਕੋਈ ਸਿਸਟ, ਕੋਈ ਗੰਢ ਹੈ ਤਾਂ ਉਹਦੇ ਵਾਸਤੇ ਇਹ ਦਵਾਈ ਬਹੁਤ ਹੀ ਵਧੀਆ ਕੰਮ ਕਰਦੀ ਹੈ, ਪਰ ਇਹਨੂੰ ਬੜੇ ਧਿਆਨ ਨਾਲ ਦੇਣਾ ਪੈਂਦਾ ਹੈ। ਲੈਕੇਸਿਸ ਦਾ ਰੋਗੀ ਸਵੇਰ ਦੇ ਟਾਈਮ ਉਦਾਸ ਰਹਿੰਦਾ ਹੈ ਤੇ ਬਾਅਦ ਚ ਉਹਦੀ ਉਦਾਸੀ ਜਿਹੜੀ ਹੈ ਹੌਲੀ ਹੌਲੀ ਦੂਰ ਹੋ ਜਾਂਦੀ ਹੈ। ਲੈਕੇਸਿਸ ਦਾ ਰੋਗੀ ਆਪਣੀ ਜੀਭ ਨੂੰ ਬਾਰ-ਬਾਰ ਇਸ ਤਰ੍ਹਾਂ ਕਰਕੇ ਸਾਫ਼ ਕਰਦਾ ਰਹਿੰਦਾ ਹੈ ਕਿਉਂਕਿ ਉਹਨੂੰ ਲੱਗਦਾ ਹੈ ਕਿ ਉਹਦੀ ਜੀਭ ਦੇ ਉੱਤੇ ਕੁਝ ਨਾ ਕੁਝ ਚਿਪਕਿਆ ਹੋਇਆ ਹੈ, ਕੁਝ ਲੱਗਾ ਹੋਇਆ ਹੈ। ਇਸੇ ਤਰ੍ਹਾਂ ਹੀ ਉਹਨੂੰ ਆਪਣੇ ਗਲੇ ਦੇ ਵਿੱਚ ਵੀ ਇੱਥੇ ਮਹਿਸੂਸ ਹੁੰਦਾ ਹੈ ਕਿ ਕੁਝ ਫਸਿਆ ਹੋਇਆ ਹੈ। ਉਹਨੂੰ ਬਾਰ-ਬਾਰ ਨਿਗਲਣ ਦੀ ਕੋਸ਼ਿਸ਼ ਕਰਦਾ ਹੈ ਕਿ ਉਹ ਅੰਦਰ ਚਲਾ ਜਾਵੇ, ਪਰ ਉਹ ਇਸ ਕੰਮ ਵਿੱਚ ਅਸਫਲ ਰਹਿੰਦਾ ਹੈ। ਲੈਕੇਸਿਸ ਦੇ ਰੋਗੀ ਦੇ ਜਿਹੜੇ ਡਿਸਚਾਰਜ ਹੁੰਦੇ ਨੇ ਉਹ ਜਾਮਨੀ ਜਾਂ ਨੀਲੇ ਰੰਗ ਦੇ ਹੁੰਦੇ ਨੇ। ਜਦੋਂ ਕਿਸੇ ਔਰਤ ਨੂੰ ਮੈਂਸਸ ਆਉਂਦਾ ਹੈ, ਅਗਰ ਉਹ ਜਾਮਨੀ ਤੇ ਨੀਲੇ ਰੰਗ ਦਾ ਹੁੰਦਾ ਹੈ ਤਾਂ ਇਹ ਵੀ ਲੈਕਸਿਸ ਦੀ ਦਵਾਈ ਦਾ ਸੰਕੇਤ ਹੈ। ਅਗਰ ਕਿਸੇ ਵਿਅਕਤੀ ਦੇ ਸਰੀਰ ਤੇ ਫੋੜੇ ਹੋਏ ਨੇ, ਉਹਨਾਂ ਦਾ ਰੰਗ ਵੀ ਨੀਲਾ ਹੈ, ਤਾਂ ਉਹ ਵੀ ਲੈਕਸਿਸ ਦਵਾਈ ਦਾ ਹੀ ਸੰਕੇਤ ਦਿੰਦੇ ਨੇ। ਲੈਕਸਿਸ ਦਵਾਈ ਦੀਆਂ ਸਾਰੀਆਂ ਅਲਾਮਤਾਂ ਖੱਬੇ ਪਾਸੇ ਹੁੰਦੀਆਂ ਨੇ। ਅਗਰ ਸਿਰ ਦਰਦ ਵੀ ਖੱਬੇ ਪਾਸੇ ਤੋਂ ਸ਼ੁਰੂ ਹੋ ਕੇ ਸੱਜੇ ਪਾਸੇ ਪਹੁੰਚ ਜਾਂਦਾ ਹੈ ਤਾਂ ਤਾਂ ਵੀ ਲੈਕਸਿਸ ਦਵਾਈ ਹੀ ਇਹਦੇ ਵਿੱਚ ਕੰਮ ਕਰਦੀ ਹੈ। ਇਸੇ ਤਰ੍ਹਾਂ ਜਿਹੜੀਆਂ ਵੀ ਅਲਾਮਤਾਂ ਸਾਰੀਆਂ ਖੱਬੇ ਪਾਸੇ ਹੁੰਦੀਆਂ ਨੇ, ਬੇਸ਼ੱਕ ਕਿਸੇ ਦੀ ਓਵਰੀ ਦੇ ਵਿੱਚ ਸਿਸਟ ਹੈ, ਓਵਰੀ ਦੇ ਵਿੱਚ ਰਸੌਲੀ ਹੈ, ਗੰਢ ਹੈ, ਤਾਂ ਉਹ ਵੀ ਖੱਬੇ ਪਾਸੇ ਹੋਵੇ ਤਾਂ ਲੈਕਸਿਸ ਇਹਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਲੈਕਸਿਸ ਦਾ ਜਿਹੜਾ ਮਰੀਜ਼ ਹੈ ਉਹ ਬਹੁਤ ਹੀ ਸ਼ੱਕੀ ਸੁਭਾਅ ਦਾ ਹੁੰਦਾ ਹੈ ਤੇ ਖਾਸ ਕਰਕੇ ਆਪਣੇ ਜੀਵਨ ਸਾਥੀ ਦੇ ਉੱਤੇ ਬਹੁਤ ਜ਼ਿਆਦਾ ਸ਼ੱਕ ਕਰਦਾ ਹੈ, ਪਰ ਉਹ ਤਾਂ ਹੀ ਉਦੋਂ ਕੰਮ ਕਰੇਗੀ ਕਿ ਉਹ ਬਿਨਾਂ ਮਤਲਬ ਤੋਂ ਸ਼ੱਕ ਕਰਦਾ ਹੋਵੇ। ਅਗਰ ਸੱਚਮੁੱਚ ਹੀ ਕਿਸੇ ਗੱਲੋਂ ਉਹਨੂੰ ਉਹਦੇ ਤੇ ਸ਼ੱਕ ਹੈ, ਉਹ ਗਲਤ ਕੰਮ ਕਰ ਰਿਹਾ ਹੈ, ਤਾਂ ਫਿਰ ਉਹ ਕੰਮ ਨਹੀਂ ਕਰੇਗੀ। ਅਗਰ ਉਹ ਬਿਨਾਂ ਕਿਸੇ ਆਧਾਰ ਤੋਂ ਸ਼ੱਕ ਕਰ ਰਿਹਾ ਜੀਵਨ ਸਾਥੀ, ਤਾਂ ਲੈਕਸਿਸ ਦੀ ਇੱਕ ਡੋਜ਼ ਹੀ ਉਹਦੇ ਵਾਸਤੇ ਬਹੁਤ ਵਧੀਆ ਕੰਮ ਕਰੇਗੀ।
ਪਰ ਇਹ ਧਿਆਨ ਰੱਖਣਾ ਕਿ ਇਹ ਦਵਾਈ ਬਹੁਤ ਹੀ ਇਹਤਿਆਤ ਨਾਲ ਵਰਤਣੀ ਚਾਹੀਦੀ ਹੈ। ਕਿਸੇ ਡਾਕਟਰ ਦੀ ਸਲਾਹ ਤੋਂ ਬਿਨਾਂ ਇਸ ਦਵਾਈ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਅਗਰ ਇਹ ਬਾਰ-ਬਾਰ ਦਿੱਤੀ ਜਾਵੇ ਮਰੀਜ਼ ਨੂੰ ਤਾਂ ਉਹ ਪ੍ਰੂਵ ਹੋ ਜਾਂਦੀ ਹੈ, ਯਾਨੀ ਕਿ ਜਿਹੜੇ ਲੱਛਣ, ਜਿਹੜੀਆਂ ਅਲਾਮਤਾਂ, ਜਿਹੜੇ ਸਿੰਪਟਮਸ ਇਸ ਦਵਾਈ ਦੇ ਹੁੰਦੇ ਨੇ, ਉਹ ਉਸ ਵਿਅਕਤੀ ਦੇ ਅੰਦਰ ਆ ਜਾਂਦੇ ਨੇ। ਲੈਕਸਿਸ ਵਾਲਾ ਵਿਅਕਤੀ ਜਿਹੜਾ ਹੈ, ਉਹ ਤੰਗ ਕੱਪੜੇ ਨਹੀਂ ਪਾ ਸਕਦਾ। ਉਹਨੂੰ ਖੁੱਲੇ ਕੱਪੜਿਆਂ ਵਿੱਚ ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਉਹ ਬੰਦ ਕਮਰੇ ਦੇ ਵਿੱਚ ਵੀ ਨਹੀਂ ਰਹਿ ਸਕਦਾ। ਅਗਰ ਖਿੜਕੀਆਂ ਦਰਵਾਜ਼ੇ ਕਿਸੇ ਕਮਰੇ ਦੇ ਤੁਸੀਂ ਬੰਦ ਕਰਕੇ ਬੈਠੇ ਹੋ ਤਾਂ ਉਹ ਇੱਕਦਮ ਉੱਠ ਕੇ ਕਹੇਗਾ ਕਿ ਇਹਨਾਂ ਨੂੰ ਖੋਲ ਦਿਓ ਤੇ ਜਾਂ ਉਹ ਆਪ ਖੋਲ ਲਏਗਾ। ਉਹ ਇਹ ਕਾਲਰ ਦਾ ਉਤਲਾ ਬਟਨ ਵੀ ਬੰਦ ਨਹੀਂ ਕਰ ਸਕਦਾ, ਨਾ ਹੀ ਉਹ ਟਾਈ ਲਾ ਸਕਦਾ ਹੈ। ਲੈਕਸਿਸ ਦੇ ਮਰੀਜ਼ ਦੇ ਮਸੂੜੇ ਸੁੱਜੇ ਹੋਏ ਹੁੰਦੇ ਨੇ ਤੇ ਉਹਨਾਂ ਵਿੱਚੋਂ ਖੂਨ ਵਗਦਾ ਰਹਿੰਦਾ ਹੈ। ਖੂਨ ਵੀ ਜਾਮਨੀ ਜਾਂ ਨੀਲੇ ਰੰਗ ਦਾ ਹੋ ਜਾਂਦਾ ਹੈ। ਲੈਕਸਿਸ ਦੇ ਮਰੀਜ਼ ਨੂੰ ਭੁੱਖ ਬਹੁਤ ਲੱਗਦੀ ਹੈ। ਉਹ ਖਾਣਾ ਖਾ ਕੇ ਸੰਤੁਸ਼ਟ ਹੋ ਜਾਂਦਾ ਹੈ, ਪਰ ਫਿਰ ਇੱਕ ਦੋ ਘੰਟੇ ਬਾਅਦ ਉਹਨੂੰ ਫਿਰ ਭੁੱਖ ਲੱਗ ਜਾਂਦੀ ਹੈ ਤੇ ਫਿਰ ਉਹਦੇ ਅੰਦਰ ਜਿਹੜੀ ਖੋਹ ਪੈਣ ਲੱਗ ਪੈਂਦੀ ਹੈ ਤੇ ਉਹ ਖਾਣਾ ਮੰਗਦਾ ਹੈ। ਲੈਕਸਿਸ ਦੇ ਮਰੀਜ਼ ਨੂੰ ਘੁੱਟਣ ਬਹੁਤ ਮਹਿਸੂਸ ਹੁੰਦੀ ਹੈ। ਉਹ ਕਿਤੇ ਵੀ ਤੰਗ ਜਗ੍ਹਾ ਵਿੱਚ, ਜਿਵੇਂ ਲਿਫਟ ਵਿੱਚ, ਬਹੁਤ ਆਪਣੇ ਆਪ ਨੂੰ ਘੁੱਟਿਆ ਹੋਇਆ ਮਹਿਸੂਸ ਕਰਦਾ ਹੈ ਤੇ ਉਹਨੂੰ ਲੱਗਦਾ ਹੈ ਕਿ ਉਹਦੀ ਜਾਨ ਨਿਕਲ ਜਾਏਗੀ। ਇਸ ਕਰਕੇ ਉਹ ਖੁੱਲੀ ਜਗ੍ਹਾ ਤੇ ਜ਼ਿਆਦਾ ਪਸੰਦ ਕਰਦਾ ਹੈ ਤੇ ਖੁੱਲੇ ਕੱਪੜੇ ਪਾਉਣਾ ਜ਼ਿਆਦਾ ਪਸੰਦ ਕਰਦਾ ਹੈ। ਲੈਕਸਿਸ ਦੇ ਮਰੀਜ਼ ਨੂੰ ਧੁੱਪ ਵਿੱਚ ਜਾਂਦਿਆਂ ਹੀ ਉਹਦਾ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਹ ਬਹੁਤ ਪਰੇਸ਼ਾਨ ਹੋ ਜਾਂਦਾ ਹੈ। ਇਸ ਕਰਕੇ ਉਹ ਠੰਡੀ ਜਗ੍ਹਾ ਤੇ ਰਹਿਣਾ ਪਸੰਦ ਕਰਦਾ ਹੈ। ਲੈਕਸਿਸ ਦੇ ਮਰੀਜ਼ ਨੂੰ ਡਿਸਚਾਰਜ ਹੋਣ ਨਾਲ ਬਹੁਤ ਆਰਾਮ ਮਿਲਦਾ ਹੈ। ਜਿਵੇਂ ਕਿਸੇ ਔਰਤ ਦੇ ਅਗਰ ਦਰਦਾਂ ਹੋ ਰਹੀਆਂ ਹੋਣ, ਉਹਦਾ ਸਿਰ ਦਰਦ ਹੋਵੇ, ਪੇਟ ਦਰਦ ਹੋਵੇ ਜਾਂ ਹੋਰ ਵੀ ਕਿਤੇ ਦਰਦ ਹੋਵੇ, ਅਗਰ ਉਹਨੂੰ ਮੈਂਸਸ ਆ ਜਾਂਦੇ ਨੇ ਤਾਂ ਉਹਦਾ ਦਰਦ ਬੰਦ ਹੋ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਬਹੁਤ ਸ਼ਾਂਤ ਮਹਿਸੂਸ ਕਰਦਾ ਹੈ। ਲੈਕਸਿਸ ਦੇ ਮਰੀਜ਼ ਵਾਸਤੇ ਰਾਤ ਬਹੁਤ ਔਖੀ ਨਿਕਲਦੀ ਹੈ। ਉਹਨੂੰ ਰਾਤ ਤੋਂ ਡਰ ਲੱਗਦਾ ਹੈ। ਅਗਰ ਉਹਨੂੰ ਸਿਰ ਦਰਦ ਹੋ ਰਿਹਾ ਹੈ ਤਾਂ ਉਹ ਸਿਰ ਦਰਦ ਦੇ ਵਿੱਚ ਹੀ ਸੌਂ ਜਾਏਗਾ ਤੇ ਜਦੋਂ ਸਵੇਰੇ ਉੱਠੇਗਾ ਤੇ ਉਹਦੇ ਵਿੱਚ ਉਹਦਾ ਸਿਰ ਦਰਦ ਹੋ ਹੀ ਰਿਹਾ ਹੁੰਦਾ ਹੈ। ਲੈਕਸਿਸ ਦਾ ਮਰੀਜ਼ ਆਪਣੇ ਮੂੰਹ ਉੱਤੇ ਕੱਪੜਾ ਨਹੀਂ ਲੈ ਸਕਦਾ ਸੌਣ ਲੱਗਿਆਂ, ਤੇ ਜੇ ਅਗਰ ਉਹਦੇ ਗਲੇ ਦੇ ਦੁਆਲੇ ਵੀ ਕੋਈ ਕੱਪੜਾ ਆ ਜਾਂਦਾ ਹੈ ਤਾਂ ਉਹ ਉੱਠ ਕੇ ਬਹਿ ਜਾਂਦਾ ਹੈ। ਉਹਨੂੰ ਡਰ ਜਿਹਾ ਲੱਗਦਾ ਹੈ ਕਿ ਉਹਦਾ ਗਲਾ ਘੁੱਟਿਆ ਜਾਏਗਾ। ਲੈਕਸਿਸ ਦਾ ਮਰੀਜ਼ ਜਿਹੜਾ ਹੁੰਦਾ ਹੈ, ਉਹ ਕਿਸੇ ਦਾ ਸਪਰਸ਼ ਵੀ ਬਰਦਾਸ਼ਤ ਨਹੀਂ ਕਰਦਾ। ਅਗਰ ਉਹਨੂੰ ਕੋਈ ਟੱਚ ਵੀ ਕਰਦਾ ਹੈ ਤਾਂ ਉਹਨੂੰ ਅਸਹਿ ਦੁੱਖ ਹੁੰਦਾ ਹੈ, ਤਾਂ ਉਹ ਉਸ ਤੋਂ ਪਿੱਛੇ ਹਟ ਜਾਂਦਾ ਹੈ। ਅਗਰ ਲੈਕਸਿਸ ਦੇ ਮਰੀਜ਼ ਦੇ ਗਲੇ ਦੇ ਵਿੱਚ ਦਰਦ ਹੈ ਤਾਂ ਉਹਨੂੰ ਗਰਮ ਪਾਣੀ ਪੀਣ ਨਾਲ, ਗਰਮ ਪੇਅ ਪੀਣ ਨਾਲ ਹੋਰ ਦਰਦ ਉਹਦਾ ਕਸ਼ਟ ਵੱਧ ਜਾਂਦਾ ਹੈ ਤੇ ਉਹਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਦੇ ਗਲੇ ਦੇ ਵਿੱਚ ਬਲਗਮ ਫਸੀ ਹੋਈ ਹੈ। ਉਹ ਬਾਰ-ਬਾਰ ਉਹਨੂੰ ਕਦੀ ਖੰਘ ਕੇ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਕਦੀ ਅੰਦਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਨਾ ਤਾਂ ਉਹ ਕੋਈ ਚੀਜ਼ ਬਾਹਰ ਨਿਕਲਦੀ ਹੈ ਤੇ ਨਾ ਹੀ ਉਹ ਅੰਦਰ ਜਾਂਦੀ ਹੈ। ਇਸ ਕਰਕੇ ਉਹ ਇਸ ਚੀਜ਼ ਤੋਂ ਬੜਾ ਪਰੇਸ਼ਾਨ ਹੋਇਆ ਰਹਿੰਦਾ ਹੈ ਤਾਂ ਉਹ ਹਮੇਸ਼ਾ ਹੌਲੀ-ਹੌਲੀ ਖੰਘਦਾ ਰਹਿੰਦਾ ਹੈ ਤਾਂ ਕਿ ਉਹਦੀ ਉਹ ਜਿਹੜੀ ਚੀਜ਼ ਹੈ ਗਲੇ ਦੇ ਵਿੱਚ ਫਸੀ ਮਹਿਸੂਸ ਹੁੰਦੀ ਹੈ, ਉਹ ਬਾਹਰ ਨਿਕਲ ਸਕੇ, ਪਰ ਉਹ ਬਾਹਰ ਨਹੀਂ ਨਿਕਲਦੀ। ਅਗਰ ਕਿਸੇ ਦੀ ਖੱਬੀ ਲੱਤ ਦੇ ਵਿੱਚ ਦਰਦ ਹੈ ਤਾਂ ਖੱਬੇ ਪਾਸੇ ਲੇਟਣ ਨਾਲ ਉਹਨੂੰ ਆਰਾਮ ਮਿਲਦਾ ਹੈ, ਤਾਂ ਉਹਦੀ ਦਵਾਈ ਵੀ ਲੈਕਸਿਸ ਹੀ ਮੰਨੀ ਜਾਂਦੀ ਹੈ।
ਅਗਰ ਲੈਕਸਿਸ ਦਵਾਈ ਦੇ ਮਰੀਜ਼ ਦੇ ਸਰੀਰ ਦੇ ਉੱਤੇ ਕਿਤੇ ਸੋਜਸ਼ ਹੁੰਦੀ ਹੈ, ਫੋੜੇ ਹੁੰਦੇ ਆ, ਛਾਲੇ ਹੁੰਦੇ ਆ, ਧੱਫੜ ਹੁੰਦੇ ਨੇ, ਉਹ ਵੀ ਨੀਲੇ, ਕਾਲੇ ਜਾਂ ਜਾਮਨੀ ਰੰਗ ਦੇ ਹੁੰਦੇ ਨੇ, ਤੇ ਇਹਨਾਂ ਨੂੰ ਵੀ ਲੈਕਸਿਸ ਦਵਾਈ ਨਾਲ ਠੀਕ ਕੀਤਾ ਜਾ ਸਕਦਾ ਹੈ। ਪਰ ਇਹਦੇ ਵਿੱਚ ਬਹੁਤ ਹੀ ਧਿਆਨ ਰੱਖਣ ਦੀ ਗੱਲ ਹੈ ਕਿ ਲੈਕਸਿਸ ਦਵਾਈ ਰਿਪੀਟ ਨਹੀਂ ਕਰਨੀ, ਬਾਰ-ਬਾਰ ਨਹੀਂ ਦੇਣੀ ਤੇ ਡਾਕਟਰ ਦੀ ਸਲਾਹ ਤੋਂ ਬਗੈਰ ਬਿਲਕੁਲ ਹੀ ਨਹੀਂ ਦੇਣੀ, ਕਿਉਂਕਿ ਇਹਦੇ ਵਿੱਚ ਜਿਹੜੇ ਲੱਛਣ ਨੇ ਇਹਦੇ ਦਵਾਈ ਦੇ, ਅਗਰ ਤੁਸੀਂ ਬਾਰ-ਬਾਰ ਕਿਸੇ ਮਰੀਜ਼ ਨੂੰ ਇਹ ਦਵਾਈ ਦਿਓਗੇ ਤੇ ਖਾਸ ਕਰਕੇ ਹਾਈ ਪੋਟੈਂਸੀ ਦੇ ਵਿੱਚ, ਦੋ ਸੌ ਪੋਟੈਂਸੀ ਦੇ ਵਿੱਚ ਜਾਂ ਇੱਕ ਐਮ ਇੱਕ ਹਜ਼ਾਰ ਪੋਟੈਂਸੀ ਦੇ ਵਿੱਚ, ਤਾਂ ਉਹ ਉਹਦਾ ਰੋਗ ਵਧਾ ਸਕਦਾ ਹੈ। ਸਾਈਡ ਇਫੈਕਟ ਤਾਂ ਨਹੀਂ ਹੁੰਦਾ ਹੋਮਿਓਪੈਥੀ ਦਾ, ਪਰ ਜਿਹੜੇ ਉਹਦੇ ਲੱਛਣ ਨੇ, ਜਿਹੜੇ ਉਹਦੇ ਸਿੰਪਟਮਸ ਨੇ, ਉਹ ਉਸ ਮਰੀਜ਼ ਦੇ ਵਿੱਚ ਉੱਭਰ ਕੇ ਆ ਸਕਦੇ ਨੇ। ਅਗਰ ਕੋਈ ਚੰਗਾ ਭਲਾ ਮਰੀਜ਼, ਤੰਦਰੁਸਤ ਮਰੀਜ਼ ਹੋਵੇ, ਉਹਨੂੰ ਤੁਸੀਂ ਲੈਕਸਿਸ ਬਾਰ-ਬਾਰ ਦੇ ਦਿਓਗੇ ਤਾਂ ਉਹਦੇ ਉਹ ਸਾਰੇ ਜਿਹੜੇ ਲੱਛਣ ਨੇ, ਉਹਦੇ ਅਲਾਮਤਾਂ ਨੇ, ਉਹਦੇ ਸਿੰਪਟਮਸ ਨੇ, ਉਹ ਸਾਰੇ ਉੱਭਰ ਕੇ ਆ ਜਾਣਗੇ। ਜਿਵੇਂ ਕਿ ਉਹ ਗਲੇ ਦਾ ਬਟਨ ਨਹੀਂ ਬੰਦ ਕਰ ਸਕਦਾ, ਟਾਈ ਨਹੀਂ ਲਗਾ ਸਕਦਾ, ਖੁੱਲੇ ਕੱਪੜੇ ਪਾਏਗਾ, ਤੰਗ ਕੱਪੜੇ ਨਹੀਂ ਪਾ ਸਕਦਾ। ਹੋਰ ਵੀ ਜਿਹੜੇ ਸਿੰਪਟਮ ਹੋ ਸਕਦਾ ਹੈ, ਉਹ ਆਪਣੇ ਜੀਵਨ ਸਾਥੀ ਤੇ ਸ਼ੱਕ ਕਰਨ ਲੱਗ ਪਵੇ, ਉਹਦਾ ਸੁਭਾਅ ਚਿੜਚਿੜਾ ਹੋਵੇ, ਉਹ ਗਾਲਾਂ ਕੱਢਣ ਲੱਗ ਪਵੇ, ਬਿਨਾਂ ਗੱਲ ਤੋਂ ਆਪਣੇ ਜੀਵਨ ਸਾਥੀ ਤੇ ਸ਼ੱਕ ਵੀ ਕਰਨ ਲੱਗ ਪਵੇ। ਇਹੋ ਜਿਹੀਆਂ ਅਲਾਮਤਾਂ ਵੀ ਉਹਦੇ ਵਿੱਚ ਉੱਭਰ ਕੇ ਆ ਸਕਦੀਆਂ ਨੇ। ਇਸ ਕਰਕੇ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਇਹ ਦਵਾਈ ਨਹੀਂ ਲੈਣੀ ਚਾਹੀਦੀ। ਇਸ ਦਵਾਈ ਲੈਣ ਤੋਂ ਪਹਿਲਾਂ, ਇਸ ਦਵਾਈ ਨੂੰ ਵਰਤਣ ਤੋਂ ਪਹਿਲਾਂ ਕਿਸੇ ਜ਼ਰੂਰ ਹੋਮਿਓਪੈਥ ਨਾਲ ਸਲਾਹ ਕਰਨੀ ਚਾਹੀਦੀ ਹੈ ਤਾਂ ਕਿ ਤੁਸੀਂ ਸਹੀ ਰਸਤੇ ਚੱਲ ਸਕੋ। ਸਾਰੇ ਦੋਸਤਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਉਹ ਬਾਰ-ਬਾਰ ਫੋਨ ਕਰਕੇ ਮੈਨੂੰ ਪਰੇਸ਼ਾਨ ਨਾ ਕਰਨ। ਅਗਰ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ, ਕੋਈ ਪੁੱਛ ਪੜਤਾਲ ਦੀ ਲੋੜ ਪੈਂਦੀ ਹੈ, ਤੇ ਮੇਰੇ WhatsApp number ਦੇ ਉੱਤੇ ਆਪਣਾ ਮੈਸੇਜ ਛੱਡ ਦੇਣ। ਨਾਲ ਦੀ ਨਾਲ ਮੈਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜਾ ਮੈਸੇਜ ਕਰ ਰਿਹਾ ਹੈ ਉਹ ਹਿੰਦੀ ਭਾਸ਼ੀ ਹੈ ਜਾਂ ਪੰਜਾਬੀ ਭਾਸ਼ੀ ਹੈ, ਤਾਂ ਕਿ ਮੈਂ ਉਹਨੂੰ ਉਸੇ ਹਿਸਾਬ ਨਾਲ ਜਵਾਬ ਦੇ ਸਕਾਂ ਤੇ ਉਹਦੀ ਸੰਤੁਸ਼ਟੀ ਹੋ ਸਕੇ, ਤਾਂ ਉਹਦਾ ਫਾਇਦਾ ਹੋ ਸਕੇ। ਇਸ ਕਰਕੇ ਬਾਰ-ਬਾਰ ਫੋਨ ਕਰਕੇ ਮੈਨੂੰ ਪਰੇਸ਼ਾਨ ਨਾ ਕਰੋ। ਤੁਸੀਂ ਮੈਸੇਜ ਕਰੋਗੇ, ਮੈਂ ਉਹਦਾ ਤੁਹਾਨੂੰ ਜਵਾਬ ਜ਼ਰੂਰ ਦਵਾਂਗਾ। ਬਾਕੀ ਅਗਰ ਹੋਰ ਵੀ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਇਸੇ ਵੀਡੀਓ ਦੇ ਕਮੈਂਟ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਲਿਖ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਗਾਹੇ ਬਗਾਹੇ ਟਾਈਮ ਕੱਢ ਕੇ ਉਸ ਸਵਾਲ ਦਾ ਜਵਾਬ ਤੁਹਾਨੂੰ ਜ਼ਰੂਰ ਦਵਾਂ ਜਿਹੜਾ ਤੁਸੀਂ ਉਸ ਕਮੈਂਟ ਬਾਕਸ ਵਿੱਚ ਪੁੱਛਿਆ ਹੈ, ਜਾਂ ਤੁਸੀਂ ਜਿਹੜਾ ਮੇਰੇ WhatsApp number ਉੱਤੇ ਮੈਸੇਜ ਭੇਜਿਆ ਹੈ, ਮੈਂ ਉਹਦਾ ਜਵਾਬ ਦੇਣ ਦੀ ਵੀ ਛੇਤੀ ਤੋਂ ਛੇਤੀ ਕੋਸ਼ਿਸ਼ ਕਰਾਂਗਾ। ਬਹੁਤ ਬਹੁਤ ਧੰਨਵਾਦ।